ਕਹਿੰਦੇ ਕਿ 6 ਸਾਲ ਦੀ ਬੱਚੀ ਨੂੰ ਇੱਕ ਪ੍ਰਿੰਸੀਪਲ ਨੇ ਪਹਿਲਾਂ ਦੁਸ਼ਕਰਮ ਕੀਤਾ, ਫਿਰ ਮਾਰਤਾ। ਤੇ ਇਹ ਤਾਂ ਹੁਣ ਨਾ ਸਾਂਝੀਆਂ ਕਰਨ ਤੋਂ ਵੀ ਮਨ ਬੜਾ ਦੁਖਦਾ ਹੈ, ਪਰ ਫਿਰ ਵੀ ਇਹ ਚੀਜ਼ਾਂ ਸਾਂਝੀਆਂ ਕਰਨੀਆਂ ਪੈਂਦੀਆਂ ਨੇ। ਗੁਜਰਾਤ ਦੀ ਖਬਰ ਹੈ, ਥੋੜ੍ਹਾ ਜਿਹਾ ਮਾਮਲਾ ਕਲੀਅਰ ਕਰਿਓ ਦਰਸ਼ਕਾਂ ਦੇ ਨਾਲ ਸਾਂਝਾ ਕਰਿਓ ਜੀ।
ਹਾਂਜੀ, ਦਾਹੂਦ ਜ਼ਿਲ੍ਹੇ ਦਾ, ਦਾਹੂਦ ਜ਼ਿਲ੍ਹੇ ਦਾ। ਇਹ ਕੱਲ੍ਹ ਦੀ ਖਬਰ ਬੜੀ ਜ਼ਿਆਦਾ ਕਹਿ ਲਓ ਕਿ ਲੋਕਾਂ 'ਚ ਨਾ ਆਵਾਜ਼ਾਰੀ ਨਾਲ ਪੜ੍ਹੀ ਸੁਣੀ ਜਾ ਰਹੀ ਆ ਕਿ ਕਮਾਲ ਦੀ ਗੱਲ ਹੈ ਯਾਰ, ਮਾਪੇ ਆਪਣੇ ਆਂਦਰ ਦੇ ਟੋਟੇ ਨੂੰ ਅਧਿਆਪਕਾਂ ਦੇ ਯਕੀਨ ਤੇ ਛੱਡਦੇ ਨੇ।
ਬਿਲਕੁਲ ਜੀ।
ਸਾਡੇ ਵੀ ਕੀ ਹੁੰਦਾ ਸੀਗਾ ਕਿ ਪੁਰਾਣੇ ਸਮਿਆਂ 'ਚ ਨਾ ਮਾਸਟਰਾਂ ਕੋਲ ਸਕੂਟਰ ਮੋਪੜਾਂ ਹੁੰਦੀਆਂ ਸੀਗੀਆਂ ਤੇ ਢਾਣੀ ਢੂਣੀ ਦੇ ਜਿਹੜੇ ਜਵਾਕ ਹੁੰਦੇ ਸੀ ਨਾ, ਉਹ ਲੱਦ ਲਿਆਉਂਦੇ ਹੁੰਦੇ ਸੀ, ਦੋ ਆ ਚਾਰ ਜਿੰਨੇ ਉਹ ਲੱਦ ਸਕਦੇ ਸੀ ਲੱਦ ਕੇ ਲਿਆਉਂਦੇ ਸੀ।
ਲਿਆਉਂਦੇ ਸੀ ਜੀ, ਜੀ ਜੀ ਬਿਲਕੁਲ।
ਹੁਣ ਇਸ ਤਰ੍ਹਾਂ ਹੀ ਕਿਤੇ ਕਿਸੇ ਥਾਂ ਤੋਂ ਇਹ ਪ੍ਰਿੰਸੀਪਲ ਕਾਰ ਤੇ ਲੰਘਣ ਡਿਆ ਸੀਗਾ ਤੇ ਉਹ ਬੱਚੀ ਨੇ ਵੀ ਸਕੂਲ ਉਸੇ ਜਾਣਾ ਸੀ ਤੇ ਮਾਂ ਦੀ ਕੋਈ ਅਰਜ਼ ਹੋਈ, ਗੁਜ਼ਾਰਿਸ਼ ਹੋਈ ਕਿ ਇਹਨੂੰ ਵੀ ਸਾਹਿਬ ਨਾਲ ਲੈ ਜਾਓ। ਹੁਣ ਦੇਖੋ ਕਿੱਥੇ ਤੇ ਬੱਚੀ ਨੂੰ ਆਪਣੀ ਧੀ ਵਾਂਗੂ ਲੈ ਕੇ ਜਾਣਾ ਹੁੰਦਾ ਅਧਿਆਪਕ ਨੇ।
ਬਿਲਕੁਲ ਜੀ,
ਕਿ ਤੁਸੀਂ ਇਹ ਦੇਖੋ ਨਾ ਤੁਹਾਡੇ ਤੇ ਯਕੀਨ ਕਿੰਨਾ, ਯਕੀਨ ਤੁਹਾਡੇ ਤੇ ਨਹੀਂ, ਜਿਸ ਚੇਅਰ ਤੇ ਤੁਸੀਂ ਬੈਠੇ ਹੋ, ਜੋ ਡਿਊਟੀ ਦੇ ਰਹੇ ਹੋ, ਉਸ ਦਾ ਯਕੀਨ ਹੈ ਕਿ ਅਧਿਆਪਕ ਤਾਂ ਬਈ ਬੱਚੇ ਦੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰੋਟੈਕਟਰ ਨੇ।
ਯਕੀਨ ਹੈ, ਜ਼ਿੰਮੇਵਾਰੀ ਬਣਦੀ ਹੈ ਜੀ। ਜੀ ਜੀ ਬਿਲਕੁਲ। ਪ੍ਰੋਟੈਕਟਰ ਨੇ, ਬਿਲਕੁਲ। ਦੂਜੇ ਮਾਪੇ ਕਿਹਾ ਜਾਂਦਾ ਜੀ, ਇਸ ਤੋਂ ਵੱਡੀ ਗੱਲ ਕੀ ਹੁੰਦਾ ਹੈ?
ਤਾਂ ਹੁਣ
ਕਹਿੰਦੇ ਮਾਪਿਆਂ ਤੋਂ ਬਾਅਦ ਮਾਪੇ ਅਧਿਆਪਕ ਹੈ।
ਜੀ ਬਿਲਕੁਲ, ਹੁਣ ਕੁੜੀ ਜਿਹੜੀ ਸੀ ਉੱਥੇ ਪਹੁੰਚੀ ਨਾ, ਸਟਾਫ ਕਹਿ ਰਿਹਾ ਕਿ ਆਈ ਹੋਈ ਨਹੀਂ ਉਹ ਤਾਂ। ਇਹਨੇ ਗੱਲਾਂ ਗੋਲ ਮੋਲ ਕਰਨੀਆਂ ਸਟਾਰਟ ਕਰ ਦਿੱਤੀਆਂ, ਮੈਂ ਉਹਨੂੰ ਸਕੂਲ ਤਾਰਤਾ ਸੀ, ਇੱਥੇ ਤਾਰਤਾ ਸੀ, ਉੱਥੇ ਤਾਰ ਦਿੱਤਾ ਸੀਗਾ।
ਜੀ।
ਜਦੋਂ ਫਿਰ ਇਹ ਗੱਲ ਸਮਝੀ ਗਈ ਕਿ ਤੇ ਮਾਮਲਾ ਬਹੁਤ ਜ਼ਿਆਦਾ ਗੰਭੀਰ ਆ, ਫਿਰ ਉਸ ਤੋਂ ਬਾਅਦ ਇਹ ਖੁਲਾਸਾ ਹੋਇਆ ਕਿ ਉਕਤ ਪ੍ਰਿੰਸੀਪਲ ਨੇ ਕਾਰ 'ਚ ਬੱਚੀ ਨਾਲ ਗਲਤ ਕਰਨਾ ਚਾਹਿਆ, ਉਹਦਾ ਥੋੜਾ ਵਿਰੋਧ ਹੋਇਆ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ 6-7 ਸਾਲ ਦਾ ਬੱਚਾ ਜਿਹੜਾ ਉਹ ਇਹਨਾਂ ਚੀਜ਼ਾਂ ਨੂੰ ਸਮਝਦਾ, ਅੱਜ ਕੱਲ੍ਹ ਤੇ ਗੁੱਡ ਟੱਚ ਬੈਡ ਟੱਚ ਇਹ ਸਿਖਾਇਆ ਜਾਂਦਾ।
ਜੀ। ਸਮਝਦਾ ਜੀ, ਬੱਚਿਆਂ ਨੂੰ ਸਿਖਾਇਆ ਜਾਂਦਾ, ਸਮਝਾਇਆ ਜਾਂਦਾ ਹੈ ਜੀ।
ਤਾਂ ਕਹਿੰਦੇ ਆ ਕਿ ਥੋੜਾ ਬਹੁਤਾ ਵਿਰੋਧ ਕਿਤੇ ਬੱਚੀ ਨੇ, ਮਾਸੂਮ ਸੀਗੀ, ਥੋੜਾ ਬਹੁਤਾ ਵਿਰੋਧ ਕੀਤਾ ਤੇ ਇਹਨੇ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ,
ਜੀ। ਓਹੋ।
ਮਾਰ ਦਿੱਤਾ। ਹੁਣ ਇਹਨੂੰ ਫਾਂਸੀ ਮਿਲਦੀ ਹੈ, ਉਮਰ ਕੈਦ ਮਿਲਦੀ ਆ, ਵੈਸੇ ਨਵੇਂ ਕਾਨੂੰਨਾਂ ਦੇ ਮੁਤਾਬਕ ਤੇ ਫਾਂਸੀ ਵੀ ਮਿਲ ਸਕਦੀ ਹੈ, ਤੇ ਹੋਣਾ ਵੀ ਚਾਹੀਦਾ ਸਾਹਿਬ।
ਜੀ, ਹੋਣਾ ਵੀ ਚਾਹੀਦਾ, ਬਿਲਕੁਲ ਜੀ।
ਤੁਸੀਂ ਇੱਕ ਜੀ ਨਹੀਂ ਮਾਰਿਆ ਫੁੱਲ ਪਰ, ਤੁਸੀਂ ਯਕੀਨ ਵੀ ਮਾਰਤਾ, ਤੁਸੀਂ ਰਿਸ਼ਤਾ ਵੀ ਮਾਰਤਾ, ਅਧਿਆਪਕ ਚੇਲੇ ਦਾ ਤੁਸੀਂ ਰਿਸ਼ਤਾ ਵੀ ਮਾਰਤਾ ਨਾ, ਖਤਮ ਕਰ ਦਿੱਤਾ ਤੁਸੀਂ।
ਯਕੀਨ ਮਾਰਿਆ ਕਿੰਨੇ ਲੋਕਾਂ ਦਾ, ਰਿਸ਼ਤਾ ਵੀ ਮਾਰਦਾ ਜੀ, ਬਿਲਕੁਲ
ਤਾਂ ਫਿਰ ਇਹੋ ਜਿਹੇ ਜਿਹੜੇ ਕਹਿ ਲਓ ਕਿ ਦਰਿੰਦੇ ਨੇ ਜਾਂ ਆਪਣੇ ਪੇਸ਼ੇ ਨਾਲ ਹੀ ਧੋਖਾ ਕਰਨ ਵਾਲੇ ਲੋਕ, ਤੇ ਉਹਨਾਂ ਤੇ ਰਿਆਇਤ ਮੰਗੀਏ ਤੇ ਮੰਗੀਏ ਵੀ ਕਿਵੇਂ?
ਬਿਲਕੁਲ ਜੀ, ਉਹਨਾਂ ਦਾ ਹੋਣਾ ਬਣਦਾ ਹੀ ਨਹੀਂ, ਬਿਲਕੁਲ।
ਕੋਈ ਰਿਆਇਤ ਬਣਦਾ ਹੀ ਨਹੀਂ, ਸਾਡਾ ਸੋਚਣਾ ਵੀ ਨਹੀਂ ਬਣਦਾ ਇਹਨਾਂ ਪ੍ਰਤੀ। ਇਹ ਉਹ ਲੋਕ ਨੇ ਜਿਨ੍ਹਾਂ ਨੇ ਇਨਸਾਨੀਅਤ, ਪੇਸ਼ਾ, ਗੁਰੂ ਚੇਲੇ ਦਾ ਸਭ ਕੁਝ ਕਲੰਕਿਤ ਕਰ ਦਿੱਤਾ।
ਬਿਲਕੁਲ ਮਿੰਟੂ ਜੀ, ਬਿਲਕੁਲ।
ਇਹ ਕਲੰਕ ਨੇ, ਇਹ ਖੁਦ ਕਲੰਕ ਨੇ।
ਬਿਲਕੁਲ, ਇਹੋ ਜਿਹੇ ਲੋਕਾਂ ਨੂੰ ਤਾਂ ਜਿਵੇਂ ਕਹਿੰਦੇ ਹੁੰਦੇ ਕਿ ਆਪਾਂ ਨੂੰ ਕਹਿਣਾ ਨਹੀਂ ਚਾਹੀਦਾ, ਪਰ ਇਹ ਮੈਨੂੰ ਲੱਗਦਾ ਕਿ ਹਰ ਬੰਦਾ ਹੀ ਕਹਿੰਦਾ ਕਿ ਭਾਈ ਇਹੋ ਜਿਹੇ ਬੰਦਿਆਂ ਦਾ ਨਹੀਂ ਹੋਣਾ ਬਣਦਾ ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ, ਕਿਉਂਕਿ ਕਿੰਨੇ ਲੋਕਾਂ ਨੂੰ ਡਰਾਇਆ ਹੋਇਆ। ਹੁਣ ਉਹ ਜਿਹੜੇ ਉਹ ਬੱਚੀਆਂ ਉੱਥੇ ਹੋਰ ਪੜ੍ਹਦੀਆਂ ਹੋਣਗੀਆਂ ਜਾਂ ਆਸੇ-ਪਾਸੇ, ਜਿਸ ਬੰਦੇ ਨੇ ਵੀ ਇਹ ਗੱਲ ਪੜ੍ਹੀ ਸੁਣੀ ਮਿੰਟੂ ਜੀ, ਹਰ ਬੰਦਾ ਖੌਫ ਦੇ ਵਿੱਚ ਹੁੰਦਾ।
ਆਵਾਜ਼ਾਰੀ ਹੁੰਦੀ ਹੈ ਬਿਲਕੁਲ, ਉਹ ਫਿਰ ਰਿਸ਼ਤਾ ਵੀ ਤਿੜਕਦਾ ਹੈ ਨਾ।
ਜੀ। ਤਿੜਕਦਾ, ਬਿਲਕੁਲ ਜੀ। ਬਹੁਤ ਸਾਰੇ ਦੋਸਤ ਇੱਧਰ ਗੱਲ ਕਰ ਰਹੇ ਨੇ ਸਿੱਧੂ ਸਾਹਿਬ ਬਾਰੇ ਵੀ। ਦੇਖੋ ਜੀ, ਉਹ ਕੀ ਕਰਦੇ ਨੇ ਆਉਣ ਵਾਲੇ ਟਾਈਮ ਦੇ ਵਿੱਚ ਹੀ ਪਤਾ ਲੱਗੂ, ਆਪਾਂ ਤਾਂ ਕਿਆਸ ਰਾਈਆਂ ਲਾ ਸਕਦੇ ਹਾਂ।